ਕੈਨੇਡਾ ਵਿੱਚ ਭਾਰਤੀ ਵਿਦਿਆਰਥੀਆਂ ਨੂੰ ਇਮੀਗ੍ਰੇਸ਼ਨ ਨਿਯਮਾਂ ਵਿੱਚ ਤਬਦੀਲੀ ਦਾ ਸਮਰਥਨ ਪ੍ਰਾਪਤ ਹੋਇਆ। ਪ੍ਰਿੰਸ ਐਡਵਰਡ ਆਈਲੈਂਡ ਵਿੱਚ ਭਾਰਤੀ ਵਿਦਿਆਰਥੀ ਪਿਛਲੇ ਦੋ ਮਹੀਨਿਆਂ ਤੋਂ ਕੈਨੇਡੀਅਨ ਸੂਬੇ ਦੁਆਰਾ ਇਮੀਗ੍ਰੇਸ਼ਨ ਨਿਯਮਾਂ ਵਿੱਚ ਤਬਦੀਲੀ ਕੀਤੇ ਗਏ ਬਦਲਾਵ ਦਾ ਵਿਰੋਧ ਕਰ ਰਹੇ ਨੇ। ਉਹਨਾਂ ਨੂੰ ਵਕਾਲਤ ਦੇ ਸਮੂਹਾਂ ਤੋਂ ਵੱਡਾ ਸਮਰਥਨ ਪ੍ਰਾਪਤ ਹੋਇਆ, ਕਿਉਂਕਿ ਸੂਬਾ ਸਥਾਈ ਨਿਵਾਸ ਪ੍ਰਾਪਤ ਕਰਨ ਲਈ ਇੱਕ ਅਸਥਾਨ ਥਾਂ ਵਜੋਂ ਆਪਣੀ ਸਾਖ ਨੂੰ ਘਟਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ ਹੈ। ਕਪੂਰ ਇੰਸਟੀਚਿਊਟ ਵਰਗੇ ਪ੍ਰਵਾਸੀਆਂ ਅਤੇ ਰੰਗੀਨ ਲੋਕਾਂ ਦਾ ਸਮਰਥਨ ਕਰਨ ਵਾਲੇ ਐਡਵੋਕੇਸੀ ਗਰੁੱਪਾਂ ਨੇ ਬੁੱਧਵਾਰ ਨੂੰ ਤਿੰਨ ਜੁਲਾਈ ਨੂੰ ਫੇਅਰ ਪੀਐਨਪੀ ਨਿਯਮ ਸਿਰਲੇਖ ਨਾਲ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਸਰਕਾਰ ਨੂੰ ਇਹਨਾਂ ਨਵੇਂ ਨਿਯਮਾਂ ਤੋਂ ਸੂਬੇ ਵਿੱਚ ਪਹਿਲਾਂ ਤੋਂ ਮੌਜੂਦ ਵਿਦੇਸ਼ੀ ਕਾਮਿਆਂ ਨੂੰ ਛੋਟ ਦੇਣ ਦੀ ਅਪੀਲ ਕੀਤੀ ਹੈ। ਸੀ ਬੀ ਸੀ ਦੀ ਰਿਪੋਰਟ ਦੇ ਵਿੱਚ ਇਹ ਗੱਲ ਨਿਕਲ ਕੇ ਬਾਹਰ ਆਈ ਹੈ ਤੇ ਉੱਥੇ ਹੀ ਦੱਸ ਦਈਏ ਕਿ B I P O C ਅਤੇ U S H R ਦੇ ਨਾਲ ਕਮਿਊਨਿਟੀ ਰਿਲੇਸ਼ਨਸ ਕੋਆਰਡੀਨੇਟਰ ਨੋਹਾਰ ਮੁਰਾਦ ਨੇ ਕਿਹਾ ਹੈ ਕਿ ਇਹ P E I ਤੇ ਪ੍ਰਵਾਸੀਆਂ ਅਤੇ ਨਸਲੀ ਭਾਈਚਾਰਿਆਂ ਲਈ ਬਹੁਤ ਠੰਡਾ ਹੈ। ਇਸ ਲਈ ਮੈਂ ਸੋਚਦਾ ਹਾਂ ਕਿ ਕਿਸੇ ਨੂੰ ਵੀ ਅਤੇ ਹਰੇਕ ਨੂੰ ਉਹਨਾਂ ਦੇ ਨਾਲ ਖੜਾ ਹੋਣਾ ਚਾਹੀਦਾ ਹੈ। B I P O C ਅਤੇ U S H R, ਜਿਸ ਦਾ ਅਰਥ ਬਲੈਕ ਇੰਡੀਜੀਨਸ ਅਤੇ People for Colour United for Strength Home Relationship ਹੈ, ਇੱਕ P E I ਆਧਾਰਿਤ ਗੈਰ ਲਾਭਕਾਰੀ ਸੰਸਥਾ ਹੈ। ਤੇ ਮੁਰਾਦ ਨੇ ਕਿਹਾ ਕਿ ਵਿਦੇਸ਼ੀ ਕਰਮਚਾਰੀਆਂ ਨੂੰ P E I ਦੀ ਰਿਹਾਇਸ਼ ਸੰਕਟ ਅਤੇ ਸਿਹਤ ਸੰਭਾਲ ਦੀ ਘਾਟ ਲਈ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ। ਮੁਰਾਦ ਨੇ ਜ਼ੋਰ ਦੇ ਕੇ ਇਹ ਗੱਲ ਵੀ ਆਖੀ ਕਿ ਇਹ ਮੁੱਦਾ ਨਾ ਸਿਰਫ ਭਾਰਤੀ ਭਾਈਚਾਰੇ ਨੂੰ ਪ੍ਰਭਾਵਿਤ ਕਰਦਾ ਹੈ, ਸਗੋਂ ਵਿਆਪਕ ਇਮੀਗ੍ਰੇਸ਼ਨ ਭਾਈਚਾਰੇ ਨੂੰ ਪ੍ਰਭਾਵਿਤ ਕਰਦਾ ਹੈ, ਜੋ ਨੀਤੀਗਤ ਤਬਦੀਲੀਆਂ ਦੇ ਲਈ ਇੱਕ ਖਤਰਨਾਕ ਮਿਸਾਲ ਕਾਇਮ ਕਰਦਾ ਹੈ। ਕਪੂਰ ਇੰਸਟੀਚਿਊਟ ਦੇ ਜੋ ਬਾਈਡਨ ਨੇ ਵੀ ਸਰਕਾਰੀ ਲਚਕਤਾ ਨੂੰ ਜਾਰੀ ਰੱਖਣ ਦੀ ਮਹੱਤਤਾ ਤੇ ਜ਼ੋਰ ਦਿੱਤਾ ਹੈ। ਸੀ ਬੀ ਸੀ ਦਾ ਨਿਊਜ਼ ਦੁਆਰਾ ਬ੍ਰਾਇਨ ਦੇ ਹਵਾਲੇ ਦੇ ਨਾਲ ਕਿਹਾ ਗਿਆ ਹੈ ਕਿ ਸਾਨੂੰ ਸੰਦੇਸ਼ ਨੂੰ ਜਾਰੀ ਰੱਖਣਾ ਪਵੇਗਾ, ਕਿਉਂਕਿ ਇਹ ਕਰਮਚਾਰੀਆਂ ਲਈ ਬਲਕਿ ਸਾਡੇ ਭਾਈਚਾਰੇ ਲਈ ਵੀ ਬਹੁਤ ਮਹੱਤਵਪੂਰਨ ਹੈ। ਰੁਪਿੰਦਰਪਾਲ ਸਿੰਘ ਦੀ ਅਗਵਾਈ ਵਿੱਚ ਇਹ ਵਿਰੋਧ ਪ੍ਰਦਰਸ਼ਨ ਫਰਵਰੀ ਵਿੱਚ ਐਲਾਨੇ ਗਏ ਸਨ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀਐਨਪੀ ਨਿਯਮਾਂ ਦੇ ਵਿੱਚ ਬਦਲਾਅ ਦੇ ਜਵਾਬ ਵਿੱਚ ਸ਼ੁਰੂ ਹੋਇਆ, ਜਿਸ ਦਾ ਉਦੇਸ਼ ਪੀਈਆਈ ਦੀ ਸਿਹਤ ਸੰਭਾਲ ਪ੍ਰਣਾਲੀ ਅਤੇ ਹਾਊਸਿੰਗ ਮਾਰਕੀਟ ਦੇ ਦਬਾਅ ਕਾਰਨ ਦੋ ਹਜ਼ਾਰ ਚੌਵੀ ਵਿੱਚ ਪ੍ਰਵਾਸੀਆਂ ਦੀ ਗਿਣਤੀ ਨੂੰ ਪੱਚੀ ਪਰਸੈਂਟ ਤੱਕ ਘਟਾਉਣਾ ਹੈ ਤੇ ਪੀਈਆਈ ਵਿੱਚ ਰਹਿਣ ਲਈ ਵਿਕਲਪਕ ਰਸਤੇ ਲੱਭਣ ਵਿੱਚ ਉਹਨਾਂ ਦੀ ਮਦਦ ਕਰਨ ਲਈ ਦਰਜਨਾਂ ਕਰਮਚਾਰੀਆਂ ਨਾਲ ਮੀਟਿੰਗ ਦੇ ਬਾਵਜੂਦ, ਜਿਵੇਂ ਕਿ ਪੇਸ਼ੇ ਬਦਲਣਾ ਜਾਂ ਹੋਰ ਪ੍ਰੋਗਰਾਮਾਂ ਲਈ ਪੜਚੋਲ ਕਰਨਾ। ਮੰਤਰੀ ਜੈਨ ਰੈਡਮੰਡ ਨੇ ਜੂਨ ਦੇ ਅਖੀਰ ਵਿੱਚ ਕਿਹਾ ਕਿ ਨੀਤੀ ਵਿੱਚ ਕੋਈ ਤੁਰੰਤ ਬਦਲਾਅ ਨਹੀਂ ਹੋਣਗੇ।
ਪ੍ਰਾਂਤ ਦੇ ਇਮੀਗ੍ਰੇਸ਼ਨ ਦਫ਼ਤਰ ਤੋਂ ਇੱਕ ਪੱਤਰ ਵਿੱਚ ਪੀਈਆਈ ਦੇ ਅੰਦਰ ਤੇਜ਼ੀ ਨਾਲ ਆਬਾਦੀ ਦੇ ਵਾਧੇ ਅਤੇ ਸਥਾਈ ਨਿਵਾਸ ਦੀ ਭਾਰੀ ਮੰਗ ਨੂੰ ਉਜਾਗਰ ਕੀਤਾ ਗਿਆ। ਪੱਤਰ ਵਿੱਚ ਇਹ ਗੱਲ ਵੀ ਕਹੀ ਗਈ ਹੈ ਕਿ ਮਈ ਤੱਕ ਬਾਰਾਂ ਹਜ਼ਾਰ ਤੋਂ ਵੱਧ ਲੋਕਾਂ ਨੇ ਪੀਈਆਈ ਦੁਆਰਾ ਸਥਾਈ ਨਿਵਾਸੀਆਂ ਦੀ ਉਮੀਦ ਵਿੱਚ ਦਿਲਚਸਪੀ ਦਾ ਪ੍ਰਗਟਾਵਾ ਪੇਸ਼ ਕੀਤਾ, ਪਰ ਸਿਰਫ ਇੱਕ ਹਜ਼ਾਰ ਪੰਜ ਸੌ ਨੱਬੇ ਨੂੰ ਅਰਜ਼ੀ ਦੇਣ ਦਾ ਸੱਦਾ ਦਿੱਤਾ ਜਾਵੇਗਾ। ਸਾਡੇ ਸੂਬੇ ਨੇ ਕਿਸੇ ਨੂੰ ਵੀ ਸਥਾਈ ਨਿਵਾਸ ਦੀ ਗਰੰਟੀ ਨਹੀਂ ਦਿੱਤੀ ਹੈ, ਪੱਤਰ ਵਿੱਚ ਇਹ ਵੀ ਕਿਹਾ ਗਿਆ। ਸੀਬੀਸੀ ਨਿਊਜ਼ ਦੇ ਅਨੁਸਾਰ ਇਹ ਰਿਪੋਰਟ ਪ੍ਰਕਾਸ਼ਿਤ ਕੀਤੀ ਗਈ ਹੈ। ਸਿੰਘ ਨੇ ਦੱਸਿਆ ਕਿ ਲਗਭਗ ਵੀਹ ਲੋਕ ਵਰਕ ਪਰਮਿਟ ਦੀ ਮਿਆਦ ਪੁੱਗਣ ਕਾਰਨ ਸਥਾਈ ਨਿਵਾਸ ਪ੍ਰਾਪਤ ਕਰਨ ਲਈ ਉਮੀਦ ਗੁਆਉਣ ਕਾਰਨ ਦੇਸ਼ ਛੱਡ ਚੁੱਕੇ ਨੇ। ਦੂਸਰੇ ਵਿਜ਼ਟਰ ਸਥਿਤੀ ਵਿੱਚ ਤਬਦੀਲੀ ਕਰਨ ਅਤੇ ਵਿਰੋਧ ਜਾਰੀ ਰੱਖਣ ਦੀ ਯੋਜਨਾ ਬਣਾਉਂਦੇ ਨੇ। ਅਸੀਂ ਪਨਾਹ ਦੀ ਭਾਲ ਵਿੱਚ ਗੈਰ ਕਾਨੂੰਨੀ ਨਹੀਂ ਹਾਂ, ਅਸੀਂ ਸਿਰਫ ਸਖਤ ਕਰਮਚਾਰੀ ਹਾਂ ਜੋ ਸਰਕਾਰ ਸਾਨੂੰ ਸਹੀ ਚੀਜ਼ ਦੇਣ ਦੇ ਲਈ ਕਹਿ ਰਹੀ ਹੈ, ਜਿਸ ਕਰਕੇ ਉਸ ਦੇ ਅਸੀਂ ਹੱਕਦਾਰ ਵੀ ਹਾਂ। ਸਿੰਘ ਨੇ ਜ਼ੋਰ ਦੇ ਕੇ ਕਿਹਾ ਕਿ ਜਿਵੇਂ ਕਿ ਸੀਬੀਸੀ ਨਿਊਜ਼ ਦੀ ਰਿਪੋਰਟ ਦੇ ਵਿੱਚ ਆਖਿਆ ਗਿਆ। ਹੁਣ ਵੇਖਣਾ ਹੋਵੇਗਾ ਕਿ ਇਹਨਾਂ ਨੌਜਵਾਨਾਂ ਦੇ ਭਵਿੱਖ ਦੇ ਉੱਪਰ ਫੈਸਲਾ ਸਰਕਾਰ ਕਿਵੇਂ ਦਾ ਲੈਂਦੀ ਹੈ, ਕਿ ਇਹਨਾਂ ਨੌਜਵਾਨਾਂ ਨੂੰ ਆਉਣ ਵਾਲੇ ਦਿਨਾਂ ਵਿੱਚ ਕੋਈ ਵੱਡੀ ਰਾਹਤ ਮਿਲੇਗੀ ਜਾਂ ਨਹੀਂ।